ਇਹਨਾਂ ਨੇ ਜੀ ਗੱਡੀਆਂ ਇੱਥੋਂ ਨਜਾਇਜ਼ ਮਾਈਨਿੰਗ ਦੀਆਂ ਗੱਡੀਆਂ ਲੰਘਾਈਆਂ ਇੱਥੋਂ ਦੀ। ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਇਹ ਗੱਲ ਕਹੀ ਇਹਨਾਂ ਨੂੰ ਕਿ ਤੁਹਾਡਾ ਇੱਥੇ ਸਰਕਾਰੀ ਰਸਤਾ ਵਾ, ਤੁਸੀਂ ਉੱਥੋਂ ਲੰਘੋ, ਅਸੀਂ ਆਪਣੀ ਜ਼ਮੀਨ 'ਚੋਂ ਨਹੀਂ ਲੰਘਣ ਦੇਣਾ ਤੁਸੀਂ ਉੱਥੋਂ ਦੀ।
ਕਿਹੜੀ ਜਗ੍ਹਾ ਹੈਗੀ ਹੈ?
ਇਹ ਅਖਵਾੜਾ ਪਿੰਡ ਆ ਜੀ, ਬਾਹਮਣਾ ਦਾ ਅਖਵਾੜਾ।
ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਤੁਸੀਂ ਮਨਾ ਕੀਤਾ?
ਜਦੋਂ ਅਸੀਂ ਇੱਥੋਂ ਡੱਕਿਆ ਵਾ, ਇਹ ਮਗਰੋਂ ਬੰਦੇ ਆਏ ਆ, ਕੋਈ ਬਿੱਕਰ ਨਾਂ ਦਾ ਮੁੰਡਾ ਵਾ ਕੋਈ, ਉਹ ਆਇਆ, ਉਹ ਕੋਈ ਗੁੰਡੇ ਲੈ ਕੇ ਆਇਆ ਵਾ, ਗੱਡੀ 'ਚ ਉਤਰੇ ਬਲੈਰੋ ਗੱਡੀ 'ਚੋਂ, ਜਿਹਦਾ 5448 ਨੰਬਰ ਹੈ, HP number ਹੈ ਗੱਡੀ।
ਨਹੀਂ, 5048।
5048 ਗੱਡੀ।
ਫਿਰ?
ਉਹਨਾਂ ਨੇ ਆਉਂਦੇ ਆਣ ਕੇ ਬਸ ਗੱਡੀ 'ਚ ਉਹਨਾਂ ਨੇ ਡਰਾ ਡਰੂੜ ਕੱਢੇ ਆ, ਆਉਂਦੇ ਆਣ ਕੇ ਮਾਰ ਕੁਟਾਈ ਸ਼ੁਰੂ ਕਰਤੀ ਆ।
ਉਸ ਤੋਂ ਬਾਅਦ ਕੋਈ ਕੰਪਲੇਨ ਵਗੈਰਾ ਕੀਤੀ?
ਹਾਂ, ਕੰਪਲੇਂਟ ਕੀਤੀ ਜੀ, ਆਪਾਂ 112 ਨੰਬਰ 'ਤੇ ਫੋਨ ਕੀਤਾ ਤਾਂ ਗੱਡੀ ਆਈ, ਉਹਨਾਂ ਨੇ ਕੰਪਲੇਂਟ ਸਾਡੀ ਕੀਤੀ।
ਕੌਣ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ, ਕਿਹੜੇ ਕ੍ਰੈਸ਼ਰ ਵਾਲੇ ਸੀਗੇ?
ਇਹ ਗੁਰੂ ਮਿਹਰ ਵਾਲਿਆਂ ਦਾ ਕ੍ਰੈਸ਼ਰ ਸੀਗਾ।
ਗੁਰਮੇਹਰ।
ਕਿਹਨਾਂ ਦਾ ਹੈਗਾ ਕੁਛ ਪਤਾ?
ਭਾਨੂ।
ਉਹਨਾਂ ਦਾ ਨਾਂ ਸੀਗਾ ਇੱਕ ਤਾਂ ਜਿਹੜੇ ਚਲਾਉਂਦੇ ਆ ਉਹਨਾਂ ਦੇ ਪਾਰਟਨਰ ਭਾਨੂ ਆ, ਨਾਲ ਉਹਨਾਂ ਦਾ ਨਿੱਕਾ MLA, ਉਹਦਾ ਕ੍ਰੈਸ਼ਰ ਹੈ।
MLA ਹੈਗਾ ਉਹ?
ਹਾਂਜੀ।
ਕਿਹੜੀ ਜਗ੍ਹਾ ਦਾ ਪਤਾ ਕੁਛ?
ਹਿਮਾਚਲ ਦਾ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਹੈ ਇਨਸਾਫ ਕਰਦੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ 'ਤੇ ਜਿਹੜੀ ਆ ਇਹਨਾਂ ਦਾ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ। ਇੱਥੋਂ ਆਪਣੇ ਰਸਤੇ ਤੋਂ ਲੰਘਣ, ਜਿੱਥੇ ਇਹਨਾਂ ਦਾ ਰਸਤਾ ਵਾ, ਅਸੀਂ ਇੱਥੋਂ ਨਹੀਂ ਲੰਘਣ ਦੇਣਾ।
ਸਰ, ਸਾਡੀ ਜ਼ਮੀਨ ਦੇ ਵਿੱਚੋਂ ਦੀ ਇਹ ਲੰਘਦੇ ਸੀ, ਨਜਾਇਜ਼ ਮਾਈਨਿੰਗ ਕਰਦੇ ਆ ਜੀ। ਸਾਡੀ ਆਪਣੀ ਜ਼ਮੀਨ ਆ, ਜੋ ਕਿ ਇਹ ਕੋਈ ਸਰਕਾਰੀ ਸੜਕ ਨਹੀਂ ਹੈਗੀ। ਤੇ ਅਸੀਂ ਇਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਸਾਡੇ 'ਤੇ ਅਚਨਚੇਤ ਹੀ ਹਮਲਾ ਕਰ ਦਿੱਤਾ ਜੀ।
ਕਿਹੜਾ ਪਿੰਡ ਹੈਗਾ ਤੇ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਪਿੰਡ ਅਖਵਾੜਾ ਜੀ ਤੇ ਰਾਤ 11:15 ਵਜੇ, 11 ਵਜੇ ਦੀ ਗੱਲ ਹੈ ਜੀ।
ਕਿਹੜੇ ਹੈਗੇ ਨੇ ਕ੍ਰੈਸ਼ਰ ਮਾਲਕ?
ਕ੍ਰੈਸ਼ਰ ਭਾਨੂ ਕ੍ਰੈਸ਼ਰ ਵਾ ਤੇ ਬਿੱਕਰ ਮੁੰਡਾ ਵਾ, ਜਿਹਦੇ ਨਾਲ ਗੁੰਡੇ ਆਏ ਸੀ ਮਾਰਨ ਵਾਸਤੇ ਜੀ।
ਕੀ ਤੁਹਾਡੇ ਸੱਟਾਂ ਸੁੱਟਾਂ ਵੀ ਲੱਗੀਆਂ?
ਹਾਂਜੀ, ਮੇਰੇ ਸੱਟ ਲੱਗੀ ਆ, ਮੇਰੇ ਡਰਾਟ ਮਾਰਿਆ ਜੀ ਉਹਨਾਂ ਨੇ ਤੇ ਕਾਫੀ ਸੱਟ ਲੱਗ ਗਈ।
ਉਸ ਤੋਂ ਬਾਅਦ ਕੋਈ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕੁਛ ਕੀਤਾ ਹੋਇਆ ਫੋਨ ਜਾਂ ਕੋਈ?
ਹਾਂਜੀ, 112 ਨੰਬਰ 'ਤੇ ਅਸੀਂ ਫੋਨ ਕੀਤਾ ਸੀ, ਪੁਲਿਸ ਆਈ ਸੀ ਤੇ ਪੁਲਿਸ ਰਿਪੋਰਟ ਲਿਖ ਕੇ ਲੈ ਗਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ, ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਨਜਾਇਜ਼ ਮਾਈਨਿੰਗ ਦਾ ਤੇ ਲੰਘਣ ਦਾ ਬਿਲਕੁਲ ਹੀ ਵੀ ਲੰਘਾਈ ਜਿਹੜੀ ਆਪਣੀ ਜਗ੍ਹਾ ਤੋਂ ਲੰਘਣ, ਜਿੱਥੇ ਇਹਨਾਂ ਦੀ ਮੌਜੂਦਾ ਸੜਕ ਆ।
ਸਾਨੂੰ ਹੁਣੇ ਪਤਾ ਲੱਗਾ ਕੁਛ ਚਿਰ ਪਹਿਲਾਂ ਕੋਈ ਟਾਈਮ 'ਤੇ ਕਿ ਰਾਤ ਇਹਨਾਂ ਦਾ ਕੋਈ ਝਗੜਾ ਹੋਇਆ ਵਾ ਜਿਹੜੇ ਕ੍ਰੈਸ਼ਰਾਂ ਵਾਲੇ ਨੇ ਉਹਨਾਂ ਨੂੰ ਲੈ ਕੇ ਜੀ। ਤੇ ਉਹਦੇ ਸੰਬੰਧ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਅਸੀਂ ਆ ਕੇ ਵੇਖਿਆ ਵਾ ਵੀ ਇੱਥੇ ਗੱਡੀਆਂ ਜਿਹੜੀਆਂ ਨੇ ਉਹ ਚਾਰ ਗੱਡੀਆਂ JCB ਵਗੈਰਾ ਰੁਕੀ ਹੋਈ ਆ ਪਿੰਡ ਵਾਲਿਆਂ ਨੇ। ਇਹਦੇ ਸੰਬੰਧ ਵਿੱਚ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਉਹਨਾਂ ਦੇ ਅਫਸਰ ਆ ਰਹੇ ਆ ਮੌਕੇ 'ਤੇ, ਉਹ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇਗੀ। ਉਸ ਤੋਂ ਇਲਾਵਾ ਜਿਹੜਾ ਰਾਤ ਕੋਈ ਝਗੜਾ ਕੀਤਾ ਵਾ ਉਹਦਾ MLR ਜਿਹੜਾ ਉਹ ਹਾਸਲ ਕਰਕੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੁਣ ਮਾਈਨਿੰਗ 'ਚ ਗੁੰਡਾਗਰਦੀ ਜਿਹੜੀ ਹੈਗੀ ਆ, ਉਹ ਵੱਧ ਰਹੀ ਹੈਗੀ ਹੈ, ਦੇਖਣ ਨੂੰ ਮਿਲ ਰਿਹਾ ਹੈਗਾ। ਮਾਧੋਪੁਰ ਵੀ ਇੱਕ ਇੰਸੀਡੈਂਸ ਹੋਇਆ 2 ਦਿਨ ਪਹਿਲੇ, ਹੁਣ ਇਹ ਵਾਲਾ ਇੰਸੀਡੈਂਸ ਹੈਗਾ। ਤਾਂ 1000 ਮੀਟਰ ਤੇ ਮਾਈਨਿੰਗ ਕਹਿੰਦੇ ਬੈਨ ਹੈਗੀ ਆ, ਪਰ ਜੋ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ 200 ਮੀਟਰ ਤੋਂ ਹੀ ਪੁੱਟੀ ਜਾਂਦੇ ਨੇ।
ਨਹੀਂ, ਇਹਦੇ ਬਾਰੇ ਜਿਹੜਾ ਮਾਈਨਿੰਗ ਡਿਪਾਰਟਮੈਂਟ ਹੈ, ਜੋ ਮਤਲਬ ਕਿ ਉਹਨਾਂ ਦਾ ਡਿਪਾਰਟਮੈਂਟ ਹੈ, ਉਹ ਜੇ ਉਹ ਇਤਰਾਜ਼ਯੋਗ ਹੈ ਗੱਲ ਆਉਂਦੀ ਨੋਟਿਸ 'ਚ, ਤੇ ਉਹਨਾਂ ਤੋਂ ਅਸੀਂ ਰਿਪੋਰਟ ਲੈ ਕੇ ਕਾਰਵਾਈ ਕਰ ਦਾਂਗੇ ਜੇ ਕੋਈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।